ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਗਾਜਰ ਦੀ ਬਰਫੀ ਬਹੁਤ ਹੀ ਘੱਟ ਮਿਹਨਤ, ਬਹੁਤ ਹੀ ਘੱਟ ਸਮੇਂ ਤੇ ਬਹੁਤ ਹੀ ਘੱਟ ਸਮਾਨ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਇਸ ਗਾਜਰ ਦੀ ਬਰਫੀ ਨੂੰ ਬਣਾਉਣ ਦੇ ਲਈ ਤੁਹਾਨੂੰ ਨਾ ਸੂਜੀ ਦੀ, ਨਾ ਬੇਸਨ ਦੀ ਤੇ ਨਾ ਹੀ ਕਣਕ ਦੇ ਆਟੇ ਦੀ ਜ਼ਰੂਰਤ ਹੈ, ਨਾ ਹੀ ਖੋਏ ਦੀ ਜ਼ਰੂਰਤ ਹੈ ਆਪਾਂ ਨੂੰ, ਨਾ ਕੰਡੈਂਸ ਮਿਲਕ ਦੀ ਜ਼ਰੂਰਤ ਹੈ। ਇਸ ਬਰਫੀ ਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਬਿਲਕੁਲ ਬਾਜ਼ਾਰ ਵਰਗੀ ਆਪਾਂ ਬਣਾ ਕੇ ਘਰ ਦੇ ਵਿੱਚ ਤਿਆਰ ਕਰਾਂਗੇ। ਬਹੁਤ ਹੀ ਨਰਮ ਬਣ ਕੇ ਤਿਆਰ ਹੋਊਗੀ, ਬਿਲਕੁਲ ਮੂੰਹ ਦੇ ਵਿੱਚ ਘੁਲ ਜਾਣ ਵਾਲੀ। ਇਹਨੂੰ ਬਣਾਉਣਾ ਇੰਨਾ ਕੁ ਆਸਾਨ ਹੈ ਵੀ ਤੁਸੀਂ ਇਸ ਬਰਫੀ ਨੂੰ ਇਸ ਵੀਡੀਓ ਨੂੰ ਦੇਖ ਕੇ ਝਟਪਟ ਬਣਾ ਲਓਗੇ। ਸੋ ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਪੂਰਾ ਦੇਖਿਓ, ਲਾਈਕ ਤੇ ਸ਼ੇਅਰ ਹੁਣੇ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਇਸ ਬਰਫੀ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਇਸ ਤਰੀਕੇ ਦੀਆਂ ਲਾਲ ਲਾਲ ਇੱਕ ਕਿਲੋ ਗਾਜਰਾਂ ਚਾਹੀਦੀਆਂ ਨੇ। ਇਹ ਬਰਫੀ ਇਸ ਸੀਜ਼ਨ ਦੇ ਵਿੱਚ ਹੀ ਬਹੁਤ ਵਧੀਆ ਬਣੂਗੀ ਕਿਉਂਕਿ ਆਪਾਂ ਨੂੰ ਇਹ ਲਾਲ ਗਾਜਰਾਂ ਦੀ ਜ਼ਰੂਰਤ ਹੈ। ਗਾਜਰਾਂ ਨੂੰ ਚੰਗੇ ਤਰੀਕੇ ਨਾਲ ਮੈਂ ਛਿੱਲ ਲਿਆ ਸੀ, ਧੋ ਲਿਆ ਸੀ। ਇਹਨਾਂ ਨੂੰ ਇਸ ਤਰੀਕੇ ਨਾਲ ਕੱਟ ਲਾਂਗੇ ਆਪਾਂ, ਬਾਹਲਾ ਮੋਟਾ ਵੀ ਨਹੀਂ ਕੱਟਿਆ ਤੇ ਬਰੀਕ ਵੀ ਨਹੀਂ। ਸੋ ਹੁਣ ਸਭ ਤੋਂ ਵਧੀਆ ਗੱਲ ਵੀ ਆਪਾਂ ਨੂੰ ਕੱਦੂਕਸ਼ ਕਰਨ ਦੀ ਵੀ ਬਿਲਕੁਲ ਜ਼ਰੂਰਤ ਨਹੀਂ, ਕਿਉਂਕਿ ਠੰਡ ਦੇ ਵਿੱਚ ਆ ਕੱਦੂਕਸ਼ ਕਰਨਾ ਬਹੁਤ ਔਖਾ ਹੈ। ਸੋ ਇਹੋ ਜਿਹੀ ਕੋਈ ਰੈਸਪੀ ਹੋਵੇ ਵੀ ਜਿਹੜੀ ਆਪਾਂ ਝਟਪਟ ਬਣਾ ਲਈਏ ਹਨਾ, ਗਜਰੇਲੇ ਦੀ ਜਾਂ ਗਾਜਰ ਦੀ ਬਰਫੀ ਦੀ, ਸੋ ਉਹੀ ਰੈਸਪੀ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇਹਨਾਂ ਨੂੰ ਆਪਾਂ ਚੌਪ ਕਰਾਂਗੇ। ਮੋਸਟਲੀ ਇਸ ਤਰੀਕੇ ਦਾ ਚੌਪਰ ਹਰ ਘਰ ਦੇ ਵਿੱਚ ਹੀ ਅਵੇਲੇਬਲ ਹੁੰਦਾ ਤੇ ਚੌਪ ਕਰਕੇ ਗਾਜਰਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਕੇ ਰੱਖ ਲਾਂਗੇ। ਆਸਾਨੀ ਨਾਲ ਬਹੁਤ ਘੱਟ ਸਮੇਂ 'ਚ ਇਹ ਗਾਜਰਾਂ ਜਿਹੜੀਆਂ ਚੌਪ ਹੋ ਜਾਣਗੀਆਂ। ਹੁਣ ਆਪਾਂ ਇੱਧਰ ਰੱਖ ਲਈਏ ਜੀ ਗੈਸ ਤੇ ਇੱਕ ਕੜਾਹੀ ਤੇ ਇਹਦੇ ਵਿੱਚ ਆਪਾਂ ਇੱਕ ਤੋਂ ਦੋ ਚਮਚ ਘਿਓ ਦੇ ਐਡ ਕਰਾਂਗੇ। ਘਿਓ ਨੂੰ ਚੰਗੇ ਤਰੀਕੇ ਨਾਲ ਗਰਮ ਕਰ ਲਾਂਗੇ ਆਪਾਂ। ਬਹੁਤ ਹੀ ਘੱਟ ਘਿਓ ਲੱਗੂਗਾ ਇਸ ਬਰਫੀ ਨੂੰ ਬਣਾਉਣ ਦੇ ਲਈ। ਹੁਣ ਜਿਹੜੀਆਂ ਚੌਪ ਕੀਤੀਆਂ ਹੋਈਆਂ ਗਾਜਰਾਂ ਸੀ, ਇਹਨਾਂ ਨੂੰ ਆਪਾਂ ਕੜਾਹੀ ਦੇ ਵਿੱਚ ਸਾਰੀਆਂ ਨੂੰ ਐਡ ਕਰ ਦਿਆਂਗੇ ਤੇ ਬਿਲਕੁਲ ਮੀਡੀਅਮ ਜਿਹੀ ਫਲੇਮ ਤੇ ਆਪਾਂ ਗਾਜਰਾਂ ਨੂੰ ਭੁੰਨਾਂਗੇ। ਜਦੋਂ ਇਸ ਤਰੀਕੇ ਨਾਲ ਗਾਜਰਾਂ ਨੂੰ ਆਪਾਂ ਭੁੰਨ ਕੇ ਤਿਆਰ ਕਰਾਂਗੇ, ਇੱਕ ਤੇ ਨਰਮ ਹੋ ਜਾਣਗੀਆਂ ਤੇ ਇੱਕ ਬਹੁਤ ਹੀ ਵਧੀਆ ਟੇਸਟ ਆਊਗਾ ਬਰਫੀ ਦੇ ਵਿੱਚ। ਜਿਵੇਂ ਜਿਵੇਂ ਤੁਸੀਂ ਗਾਜਰਾਂ ਨੂੰ ਇਸ ਤਰੀਕੇ ਨਾਲ ਭੁੰਨਦੇ ਜਾਓਗੇ ਮੀਡੀਅਮ ਜਿਹੀ ਫਲੇਮ ਤੇ, ਗਾਜਰਾਂ ਦਾ ਕਲਰ ਵੀ ਚੇਂਜ ਹੁੰਦਾ ਜਾਊਗਾ। ਜਦੋਂ ਤੱਕ ਗਾਜਰਾਂ ਦਾ ਕਲਰ ਇਸ ਤਰੀਕੇ ਦਾ ਨਹੀਂ ਬਣ ਜਾਂਦਾ ਤੇ ਗਾਜਰਾਂ ਬਹੁਤ ਹੀ ਵਧੀਆ ਜਿਹੜੀਆਂ ਖੁਸ਼ਬੂਦਾਰ ਨਹੀਂ ਬਣ ਜਾਂਦੀਆਂ, ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨਣਾ ਹੈ। ਟੋਟਲੀ ਆਪਾਂ ਨੂੰ ਸੱਤ ਕੁ ਮਿੰਟ ਜਾਂ ਛੇ ਕੁ ਮਿੰਟ ਲੱਗ ਜਾਣਗੇ। ਹੁਣ ਆਪਾਂ ਇਹਦੇ ਵਿੱਚ ਖੰਡ ਐਡ ਕਰਾਂਗੇ ਜੀ। ਖੰਡ ਤੁਸੀਂ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਬਾਕੀ ਗਾਜਰਾਂ ਬਹੁਤ ਮਿੱਠੀਆਂ ਸੀਗੀਆਂ ਤਾਂ ਘੱਟ ਹੀ ਲੱਗੂਗੀ ਖੰਡ। ਇੱਕ ਕਿਲੋ ਗਾਜਰਾਂ ਸੀ, ਇਹਦੇ ਵਿੱਚ ਮੈਂ ਛੋਟੀ ਕੌਲੀ ਹੈ ਜਿਹੜੀ ਪੌਣੀ ਐਡ ਕੀਤੀ ਹੈ ਖੰਡ ਦੀ। ਤੇ ਖੰਡ ਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰਦੇ ਜਾਵਾਂਗੇ ਖੁਰਚਣੇ ਦੀ ਮਦਦ ਨਾਲ। ਤੇ ਖੰਡ ਤੁਸੀਂ ਇਸ ਸਟੇਜ ਤੇ ਇਹਦੇ ਵਿੱਚ ਐਡ ਕਰਿਓ ਕਿਉਂਕਿ ਖੰਡ ਹੈ ਜਿਹੜੀ ਉਹ ਮੈਲਟ ਹੋਊਗੀ, ਜਿਹਦੀ ਵਜ੍ਹਾ ਕਾਰਨ ਗਾਜਰਾਂ ਜਿਹੜੀਆਂ ਹੋਰ ਨਰਮ ਹੋਣਗੀਆਂ। ਤੇ ਹੁਣ ਆਪਾਂ ਚੰਗੇ ਤਰੀਕੇ ਨਾਲ ਖੰਡ ਨੂੰ ਮਿਕਸ ਕਰ ਲਿਆ ਤੇ ਹੁਣ ਇਹਨੂੰ ਢੱਕ ਕੇ ਪਕਾਵਾਂਗੇ ਆਪਾਂ ਦੋ ਕੁ ਮਿੰਟ। ਜਦੋਂ ਤੱਕ ਇਹ ਢੱਕ ਕੇ ਪੱਕਦੀਆਂ ਨੇ, ਉਦੋਂ ਤੱਕ ਆਪਾਂ ਦੂਜੀਆਂ ਚੀਜ਼ਾਂ ਦੀ ਤਿਆਰੀ ਕਰ ਲੈਂਦੇ ਹਾਂ। ਇੱਥੇ ਆਪਣੇ ਕੋਲੇ ਥੋੜ੍ਹੇ ਜਿਹੇ ਕਾਜੂ ਤੇ ਬਦਾਮ ਆ ਗਏ, ਯਾਨੀ ਕਿ ਅੱਧੀ ਕੁ ਕੌਲੀ। ਇਹਨਾਂ ਨੂੰ ਆਪਾਂ ਮਿਕਸੀ ਦੇ ਵਿੱਚ ਐਡ ਕਰਕੇ ਇਹਨਾਂ ਦਾ ਬਿਲਕੁਲ ਫਾਈਨ ਪਾਊਡਰ ਬਣਾ ਲਾਂਗੇ।
ਜਦੋਂ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਐਡ ਕਰਾਂਗੇ ਨਾ ਬਰਫੀ ਦੇ ਵਿੱਚ, ਤਾਂ ਬਿਲਕੁਲ ਬਹੁਤ ਵਧੀਆ ਟੇਸਟ ਆਊਗਾ ਤੇ ਬਾਜ਼ਾਰ ਵਰਗੀ ਬਰਫੀ ਬਣ ਕੇ ਤਿਆਰ ਹੋਊਗੀ। ਸੋ ਹੁਣ ਮੈਂ ਇੱਥੇ ਬਦਾਮਾਂ ਨੂੰ ਤੇ ਕਾਜੂਆਂ ਨੂੰ ਮਿਕਸ ਕਰ ਲਿਆ। ਹੁਣ ਇੱਥੇ ਆਪਣੇ ਕੋਲੇ ਹੈਗਾ ਜੀ ਨਾਰੀਅਲ ਦਾ ਬਰਾਦਾ ਤੇ ਇਹ ਪੌਣੀ ਕੁ ਕੌਲੀ ਹੈ ਮੇਰੇ ਕੋਲੇ। ਦੇਖੋ, ਬਹੁਤ ਹੀ ਆਸਾਨੀ ਨਾਲ ਇਹ ਮਾਰਕੀਟ 'ਚੋਂ ਮਿਲ ਜਾਂਦਾ ਹੈ। ਹੁਣ ਇਹਦੇ ਵਿੱਚ ਆਪਾਂ ਇਹ ਐਡ ਕਰ ਦਿਆਂਗੇ। ਤੁਹਾਡੇ ਕੋਲੇ ਜੇ ਸੁੱਕਾ ਨਾਰੀਅਲ ਹੋਇਆ ਤਾਂ ਤੁਸੀਂ ਉਹਨੂੰ ਵੀ ਕੱਦੂਕਸ਼ ਕਰਕੇ ਐਡ ਕਰ ਸਕਦੇ ਹੋ। ਜਦੋਂ ਇਸ ਤਰੀਕੇ ਨਾਲ ਆਪਾਂ ਇਹ ਸਾਰੀਆਂ ਚੀਜ਼ਾਂ ਬਰਫੀ ਦੇ ਵਿੱਚ ਐਡ ਕਰਾਂਗੇ ਨਾ, ਬਰਫੀ ਦਾ ਟੇਸਟ ਹੋਰ ਵੀ ਵੱਧ ਜੂਗਾ ਤੇ ਬਹੁਤ ਹੀ ਜ਼ਿਆਦਾ ਹੈਲਥੀ ਬਰਫੀ ਬਣ ਕੇ ਤਿਆਰ ਹੋ ਜੂਗੀ। ਹੁਣ ਬਿਲਕੁਲ ਇਸ ਬਰਫੀ ਨੂੰ ਹਲਵਾਈ ਸਟਾਈਲ ਬਣਾਉਣ ਦੇ ਲਈ ਮੈਂ ਇਹਦੇ ਵਿੱਚ ਦੋ ਪੈਕੇਟ ਆ ਜਿਹੜੇ ਦਸ ਦਸ ਰੁਪਏ ਵਾਲੇ ਮਿਲਕ ਪਾਊਡਰ ਦੇ ਐਡ ਕਰ ਦੂੰਗੀ। ਤਕਰੀਬਨ ਇਹ ਤਿੰਨ ਚਾਰ ਚਮਚ ਹੋਣਗੇ ਤੇ ਇਹਨੂੰ ਵੀ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਉਸ ਤੋਂ ਪਹਿਲਾਂ ਥੋੜਾ ਜਿਹਾ ਮੈਂ ਇਹਦੇ ਵਿੱਚ ਇਲਾਇਚੀ ਪਾਊਡਰ ਵੀ ਐਡ ਕਰਤਾ। ਲਓ ਜੀ, ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ ਤੇ ਹੁਣ ਇਧਰ ਗਾਜਰਾਂ ਨੂੰ ਵੀ ਆਪਾਂ ਦੇਖ ਲੈਂਦੇ ਆ, ਵਧੀਆ ਪੱਕ ਗਈਆਂ ਨੇ। ਦੇਖੋ ਜੀ, ਬਹੁਤ ਹੀ ਵਧੀਆ ਇਹ ਨਰਮ ਹੋ ਗਈਆਂ ਨੇ ਤੇ ਸਾਰਾ ਪਾਣੀ ਵੀ ਇਹਦੇ ਵਿੱਚੋਂ ਡਰਾਈ ਹੋ ਗਿਆ। ਇਹ ਗਾਜਰ ਦੀ ਬਰਫੀ ਤਾਂ ਇਹੋ ਜਿਹੀ ਆ ਵੀ ਤੁਸੀਂ ਇਹਨੂੰ ਬਣਾ ਕੇ ਨਾ ਆਰਾਮ ਨਾਲ ਹੈ ਜਿਹੜਾ ਪੰਦਰਾਂ ਦਿਨ ਸਟੋਰ ਕਰਕੇ ਰੱਖ ਸਕਦੇ ਹੋ। ਨਾ ਆਪਾਂ ਨੂੰ ਮਲਾਈ ਦੀ ਜ਼ਰੂਰਤ ਹੈ, ਨਾ ਆਪਾਂ ਨੂੰ ਖੋਏ ਜਾਂ ਪਨੀਰ ਦੀ ਜ਼ਰੂਰਤ ਹੈ। ਲਓ ਜੀ, ਹੁਣ ਆਪਾਂ ਇਸ ਸਟੇਜ ਤੇ ਇਹਦੇ ਵਿੱਚ ਦੁੱਧ ਐਡ ਕਰਾਂਗੇ। ਇੱਕ ਕਿਲੋ ਗਾਜਰਾਂ ਸੀਗੀਆਂ ਤੇ ਇਹਦੇ ਵਿੱਚ ਅੱਧਾ ਕਿਲੋ ਦੁੱਧ ਐਡ ਕੀਤਾ ਆਪਾਂ। ਫੁੱਲ ਫੈਟ ਦੁੱਧ ਹੈ ਇਹ ਆਪਣੇ ਕੋਲੇ। ਜੇਕਰ ਤੁਸੀਂ ਅੱਧਾ ਕਿਲੋ ਗਾਜਰਾਂ ਦੀ ਬਰਫੀ ਬਣਾਓਗੇ ਤਾਂ ਸਿਰਫ ਇੱਕ ਗਲਾਸ ਦੁੱਧ ਹੀ ਲੱਗੂਗਾ। ਇਸ ਬਰਫੀ ਨੂੰ ਬਣਾਉਣਾ ਬਹੁਤ ਸੌਖਾ ਹੈ ਜੀ ਔਰ ਬਹੁਤ ਹੀ ਜ਼ਿਆਦਾ ਇਹ ਸਵਾਦ ਬਣ ਕੇ ਤਿਆਰ ਹੋਊਗੀ ਘਰ ਦੇ ਵਿੱਚ ਘੱਟ ਮਿਹਨਤ, ਘੱਟ ਸਮਾਨ ਦੇ ਨਾਲ ਤੇ ਘੱਟ ਸਮੇਂ 'ਚ। ਤੇ ਹੁਣ ਆਪਾਂ ਇਹਨੂੰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਵਧੀਆ ਇਹਨੂੰ ਉਬਾਲ ਨਹੀਂ ਆਉਣ ਲੱਗ ਜਾਂਦਾ। ਫਲੇਮ ਹੈ ਜਿਹੜੀ ਆਪਾਂ ਇੱਥੇ ਫੁੱਲ ਰੱਖਾਂਗੇ। ਲਓ ਜੀ, ਵਧੀਆ ਇਹਨੂੰ ਉਬਾਲ ਆਉਣ ਲੱਗ ਗਿਆ। ਬਸ ਹੁਣ ਆਪਾਂ ਥੋੜਾ ਜਿਹਾ ਇਹਨੂੰ ਹੋਰ ਪਕਾ ਲਾਂਗੇ ਮੀਡੀਅਮ ਜਿਹੀ ਫਲੇਮ ਤੇ, ਜਦੋਂ ਤੱਕ ਦੁੱਧ ਦੀ ਮਾਤਰਾ ਥੋੜੀ ਜਿਹੀ ਅੱਧੀ ਨਹੀਂ ਰਹਿ ਜਾਂਦੀ। ਤੇ ਹੁਣ ਜੀ ਆਪਾਂ ਇਹਨੂੰ ਪਕਾ ਲਿਆ। ਲਗਾਤਾਰ ਖੁਰਚਣੀ ਨੂੰ ਚਲਾਉਂਦੇ ਹੋਏ ਜਦੋਂ ਫੁੱਲ ਫਲੇਮ ਤੇ ਪਕਾਵਾਂਗੇ ਨਾ, ਤਕਰੀਬਨ ਆਪਾਂ ਨੂੰ ਬਸ ਦੋ ਢਾਈ ਮਿੰਟ ਹੀ ਲੱਗਣਗੇ ਇਹਨੂੰ ਪਕਾਉਣ ਦੇ ਲਈ। ਤੇ ਹੁਣ ਆਪਾਂ ਜਿਹੜੀਆਂ ਸਾਰੀਆਂ ਚੀਜ਼ਾਂ ਤਿਆਰ ਕਰਕੇ ਰੱਖੀਆਂ ਸੀ, ਇਹਦੇ ਵਿੱਚ ਇਹ ਐਡ ਕਰ ਦਿਆਂਗੇ ਤੇ ਇਹਨਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਇਹ ਗਾਜਰ ਦੀ ਬਰਫੀ ਇੰਨੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ ਵੀ ਜਿਹਨੂੰ ਵੀ ਤੁਸੀਂ ਇੱਕ ਪੀਸ ਖਵਾਤਾ ਨਾ, ਉਹ ਦੂਜਾ ਪੀਸ ਜ਼ਰੂਰ ਮੰਗੂਗਾ। ਤੁਸੀਂ ਮੇਰੇ ਕਹਿਣ ਤੇ ਇੱਕ ਵਾਰ ਇਹ ਗਾਜਰ ਦੀ ਬਰਫੀ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਦੇਖੋ, ਬਹੁਤ ਘੱਟ ਖਰਚੇ 'ਚ ਤੇ ਬਹੁਤ ਘੱਟ ਸਮੇਂ 'ਚ ਬਣ ਜੂਗੀ ਤੇ ਬਹੁਤ ਜ਼ਿਆਦਾ ਇਹ ਟੇਸਟੀ ਬਣਦੀ ਹੈ। ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ। ਇੱਥੇ ਵੀ ਆਪਾਂ ਫਲੇਮ ਹੈ ਜਿਹੜੀ ਫੁੱਲ ਰੱਖਾਂਗੇ। ਹੁਣ ਇੱਕ ਚਮਚ ਘਿਓ ਦਾ ਲਾਸਟ ਤੇ ਹੋਰ ਐਡ ਕਰ ਦਿਆਂਗੇ। ਟੋਟਲ ਇਹਦੇ ਵਿੱਚ ਘਿਓ ਦੇ ਦੋ ਤਿੰਨ ਚਮਚ ਲੱਗਣਗੇ, ਜ਼ਿਆਦਾ ਘਿਓ ਦੀ ਆਪਾਂ ਨੂੰ ਬਿਲਕੁਲ ਜ਼ਰੂਰਤ ਨਹੀਂ। ਜੇਕਰ ਤੁਸੀਂ ਹੋਰ ਵੀ ਇਸ ਤਰੀਕੇ ਦੀਆਂ ਰੈਸਪੀਜ਼ ਵੇਖਣਾ ਚਾਹੁੰਦੇ ਹੋ, ਆਪਣੇ ਚੈਨਲ ਤੇ ਕਾਫੀ ਜ਼ਿਆਦਾ ਵੀਡੀਓਜ਼ ਅਪਲੋਡ ਨੇ ਗਾਜਰ ਦੀ ਬਰਫੀ ਦੀਆਂ ਵੀ ਤੇ ਹੋਰ ਵੀ ਰੈਸਪੀਜ਼, ਤਾਂ ਤੁਸੀਂ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਸਕਦੇ ਹੋ ਵੀ ਤੁਹਾਡੇ ਤੋਂ ਕੋਈ ਵੀ ਵੀਡੀਓ ਮਿਸ ਨਾ ਹੋਵੇ, ਤੁਸੀਂ ਡੇਲੀ ਆਪਣੀਆਂ ਲੇਟੈਸਟ ਵੀਡੀਓ ਦੇਖ ਸਕੋ।
ਬਾਕੀ ਜੀ ਤੁਸੀਂ ਬਿਨਾਂ ਸਜਾਏ ਇਹਨੂੰ ਪਲੇਨ ਵੀ ਰੱਖੋਗੇ ਨਾ, ਇਹਦੇ ਟੇਸਟ ਦੇ ਵਿੱਚ ਕੋਈ ਫਰਕ ਨਹੀਂ ਪੈਂਦਾਗਾ। ਤੁਸੀਂ ਇਹਨੂੰ ਇਸ ਤਰੀਕੇ ਨਾਲ ਹੀ ਬਣਾ ਕੇ ਇਹਦੇ ਪੀਸ ਕੱਟ ਕੇ ਖਾਓਗੇ, ਬਹੁਤ ਜ਼ਿਆਦਾ ਵਧੀਆ ਬਣ ਜੂਗੀ। ਤੇ ਜਦੋਂ ਇਹ ਕੜਾਹੀ ਦੇ ਨਾਲੋਂ ਅਲੱਗ ਹੋਣੀ ਸਟਾਰਟ ਹੋ ਗਈ, ਦੇਖੋ ਇਸ ਤਰੀਕੇ ਦੀ ਡਰਾਈ ਬਣ ਗਈ, ਤਾਂ ਹੁਣ ਆਪਾਂ ਗੈਸ ਨੂੰ ਬੰਦ ਕਰ ਦਿਆਂਗੇ ਤੇ ਹੁਣ ਆਪਾਂ ਇਹਨੂੰ ਗਰਮ-ਗਰਮ ਨੂੰ ਸੈੱਟ ਹੋਣ ਵਾਸਤੇ ਰੱਖ ਦਿਆਂਗੇ। ਤੇ ਉਹਦੇ ਲਈ ਆਪਾਂ ਨੂੰ ਚਾਹੀਦਾ ਇਸ ਤਰੀਕੇ ਦਾ ਕਿਨਾਰੀਆਂ ਵਾਲਾ ਥਾਲ। ਤੇ ਇਸ ਥਾਲ ਨੂੰ ਮੈਂ ਪਹਿਲਾਂ ਹੀ ਜਿਹੜਾ ਘਿਓ ਨਾਲ ਗਰੀਸ ਕਰਕੇ ਰੱਖ ਲਿਆ ਸੀਗਾ ਵੀ ਬਾਅਦ ਵਿੱਚ ਆਪਾਂ ਪੀਸ ਕੱਟਾਂਗੇ ਤਾਂ ਬਰਫੀ ਜਿਹੜੀ ਆਸਾਨੀ ਨਾਲ ਥਾਲ ਦੇ ਵਿੱਚੋਂ ਨਿਕਲ ਜੇ। ਗਰਮ-ਗਰਮ ਇਹ ਬਰਫੀ ਵਾਲੇ ਮਿਕਸਚਰ ਨੂੰ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਤੇ ਠੰਡ ਦਾ ਹੀ ਸੀਜ਼ਨ ਹੈ ਜੀ, ਇਸ ਕਰਕੇ ਮੈਂ ਹੱਥਾਂ ਨਾਲ ਆਸਾਨੀ ਨਾਲ ਇਹਨੂੰ ਸੈੱਟ ਕਰਤਾ ਸੀ ਵਧੀਆ। ਦੇਖੋ ਜਿੰਨੀ ਕੁ ਮੋਟਾਈ ਦੇ ਤੁਸੀਂ ਪੀਸ ਕੱਟਣੇ ਹੋਏ ਉਸ ਤਰੀਕੇ ਨਾਲ ਸੈੱਟ ਕਰ ਦਿਓ। ਬਰਫੀ ਨੂੰ ਸੈੱਟ ਹੋਣ ਵਾਸਤੇ ਰੱਖਤਾ ਸੀ ਤੇ ਹੁਣ ਆਪਾਂ ਇਹਦੇ ਪੀਸ ਕੱਟ ਲਾਂਗੇ। ਜਿਸ ਵੀ ਡਿਜ਼ਾਈਨ ਦੇ ਜਿੰਨੇ ਜਿੰਨੇ ਸਾਈਜ਼ ਦੇ ਤੁਸੀਂ ਇਹ ਪੀਸ ਕੱਟਣੇ ਹੋਏ ਤੁਸੀਂ ਕੱਟ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਆਸਾਨੀ ਨਾਲ ਆਪਾਂ ਇਹਦੇ ਵਿੱਚ ਕੱਟ ਲਾ ਲਏ। ਹੁਣ ਥੋੜ੍ਹਾ ਜਿਹਾ ਇਹਨੂੰ ਬਿਲਕੁਲ ਵੀ ਬਾਜ਼ਾਰ ਵਰਗਾ ਆਪਾਂ ਬਣਾ ਸਕੀਏ, ਉਹਦੇ ਲਈ ਮੈਂ ਚਾਂਦੀ ਦਾ ਵਰਕ ਲਾਤਾ ਇਹਦੇ ਉੱਪਰ। ਬਿਲਕੁਲ ਆਪਸ਼ਨਲ ਹੈ, ਤੁਹਾਡੇ ਕੋਲੇ ਨਾ ਹੋਇਆ ਤਾਂ ਤੁਸੀਂ ਇਹਨੂੰ ਐਵੇਂ ਰੱਖ ਸਕਦੇ ਹੋ ਜਾਂ ਜੋ ਵੀ ਡਰਾਈ ਫਰੂਟਸ ਘਰ ਦੇ ਵਿੱਚ ਹੋਏ ਉਹਦੇ ਨਾਲ ਸਜਾ ਸਕਦੇ ਹੋ। ਮੈਂ ਪਿਸਤਿਆਂ ਨੂੰ ਥੋੜ੍ਹਾ ਜਿਹਾ ਬਰੀਕ ਬਰੀਕ ਇਸ ਤਰੀਕੇ ਨਾਲ ਕਰ ਲਿਆ ਸੀ ਕੁੰਡੇ ਦੇ ਵਿੱਚ, ਇਹ ਉੱਪਰੋਂ ਛਿੜਕ ਤੇ ਤੇ ਬਰਫੀ ਹੁਣ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ ਜੀ। ਦੇਖੋ ਹੁਣ ਆਪਾਂ ਇਹਦੇ ਪੀਸ ਹੈ ਜਿਹੜੇ ਉਹ ਅਲੱਗ ਕਰ ਲਾਂਗੇ। ਖਾਣ ਦੇ ਲਈ ਇਹ ਬਿਲਕੁਲ ਤਿਆਰ ਹੈ। ਚਾਹ ਦੇ ਨਾਲ ਤੁਸੀਂ ਖਾਓਗੇ, ਦੁੱਧ ਦੇ ਨਾਲ ਖਾਓਗੇ, ਬਹੁਤ ਸਵਾਦ ਲੱਗੂਗੀ। ਬਾਕੀ ਘਰ ਦੇ ਵਿੱਚ ਤੁਸੀਂ ਜਦੋਂ ਇਸ ਤਰੀਕੇ ਨਾਲ ਬਰਫੀ ਬਣਾਓਗੇ ਨਾ, ਘਰ ਦੇ ਵਿੱਚ ਆਏ ਮਹਿਮਾਨਾਂ ਨੂੰ ਵੀ ਸਰਵ ਕਰੋਗੇ ਤਾਂ ਉਹ ਵੀ ਤੁਹਾਡੀਆਂ ਤਾਰੀਫਾਂ ਜਿਹੜੀਆਂ ਬਹੁਤ ਜ਼ਿਆਦਾ ਕਰਨਗੇ। ਤੁਸੀਂ ਖੁਦ ਦੇਖ ਸਕਦੇ ਹੋ, ਇੱਕ ਪੀਸ ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਹੈ। ਦੇਖੋ ਕਿੰਨੀ ਜ਼ਿਆਦਾ ਇਹ ਨਰਮ ਬਣੀ ਹੈ, ਬਹੁਤ ਹੀ ਟੇਸਟੀ ਬਣੀ ਹੈ।
ਤੇ ਇਸ ਤਰ੍ਹਾਂ ਜੀ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਗਾਜਰ ਦੀ ਬਰਫੀ ਹੈ ਜਿਹੜੀ ਝਟਪਟ ਬਹੁਤ ਹੀ ਘੱਟ ਸਮਾਨ ਦੇ ਨਾਲ ਘਰ ਦੇ ਵਿੱਚ ਤਿਆਰ ਕਰ ਲਈ ਹੈ। ਤੁਸੀਂ ਵੀ ਇਸ ਤਰੀਕੇ ਨਾਲ ਘਰ ਦੇ ਵਿੱਚ ਇਸ ਵਾਰ ਗਾਜਰ ਦੀ ਬਰਫੀ ਜ਼ਰੂਰ ਟਰਾਈ ਕਰਿਓ, ਬਾਅਦ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।